ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਟਾਈਮ ਆ, ਸਾਢੇ ਛੇ ਵਜੇ ਹੋਏ ਨੇ। ਆਪਾਂ ਧਨੀਆ ਤੋੜਨ ਆਏ ਸੀ, ਧਨੀਆ ਦੀ ਚਟਣੀ ਬਣਾਵਾਂਗੇ। ਤੇ ਆ ਆਪਣਾ ਲਸਣ ਦੇਖ ਲਓ ਕਿੰਨਾ ਵਧੀਆ ਹੋ ਗਿਆ। ਆ ਹੈਗਾ ਆੜੂਆਂ ਦਾ ਬੂਟਾ, ਬਹੁਤ ਫਲ ਆਇਆ ਹੋਇਆ ਆੜੂਆਂ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆ ਭਿੰਡੀਆਂ ਬੀਜੀਆਂ ਹੋਈਆਂ, ਭਿੰਡੀਆਂ ਬੀਜੀਆਂ ਸੀਗੀਆਂ ਤੇ ਇਹਨਾਂ ਤੇ ਪੈ ਗਿਆ ਮੀਂਹ। ਇਹ ਹੁਣ ਹੌਲੀ ਹੌਲੀ ਨਿਕਲਣਗੀਆਂ ਕਿਉਂਕਿ ਇਹ ਮਿੱਟੀ ਥੋੜ੍ਹੀ ਜਿਹੀ ਕੈੜੀ ਹੋ ਗਈ ਨਾ। ਆਹ ਹੈਗਾ ਨਾਰ ਦਾ ਬੂਟਾ। ਆਪਣੀ ਕਣਕ ਦੇਖ ਲਓ। ਆਪਾਂ ਜੀ ਕੈਨੇਡਾ 'ਚੋਂ ਆ ਕੇ ਪਹਿਲੀ ਵਾਰੀ ਵੀਡੀਓ ਬਣਾਉਣ ਲੱਗੇ ਹਾਂ। ਜਿਹੜੀਆਂ ਬਾਕੀ ਤੁਹਾਨੂੰ ਕੈਨੇਡਾ ਦੀਆਂ ਵੀਡੀਓ ਦਿਖਾਈਆਂ ਨੇ, ਹੁਣ ਆਪਾਂ ਇੰਡੀਆ ਦੀਆਂ ਵੀਡੀਓ ਬਣਾਇਆ ਕਰਾਂਗੇ, ਰੈਸਪੀਆਂ ਵੱਧ ਤੋਂ ਵੱਧ ਬਣਾਇਆ ਕਰਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹਰੀਆਂ ਮਿਰਚਾਂ ਪਾ ਕੇ ਆਪਾਂ ਪਿਆਜ਼ ਪਾ ਕੇ ਧਨੀਆ ਪਾ ਕੇ ਚਟਣੀ ਬਣਾਵਾਂਗੇ। ਪੁਦੀਨਾ ਤਾਂ ਹੁਣ ਹੈ ਨਹੀਂ ਗਾ ਜੀ, ਪੁਦੀਨਾ ਜਿਹੜਾ ਸੀਗਾ ਉਹ ਸੁੱਕ ਗਿਆ ਤੇ ਹੁਣ ਹੌਲੀ ਹੌਲੀ ਹਰਾ ਹੋਊਗਾ। ਆਪਾਂ ਹੁਣ ਅੱਜ ਧਨੇ ਦੀ ਧਨੀਏ ਦੀ ਚਟਣੀ ਬਣਾਵਾਂਗੇ, ਬਹੁਤ ਵਧੀਆ ਬਣਦੀ ਆ, ਬਹੁਤ ਹੀ ਸਵਾਦ ਬਣਦੀ ਆ। ਮਿੱਸੀਆਂ ਰੋਟੀਆਂ ਹੋਣ, ਪਰੌਂਠੇ ਹੋਣ, ਬਹੁਤ ਵਧੀਆ ਲੱਗਦੀ ਆ।
ਅੰਬ ਦਾ ਬੂਟਾ ਆਪਣਾ। ਹੁਣ ਤਾਂ ਵੈਸੇ ਤਕਰੀਬਨ ਸਾਰੇ ਦਰਖਤਾਂ ਦੇ ਪੱਤੇ ਝੜੇ ਹੋਏ ਸੀਗੇ, ਹੁਣ ਨਵੇਂ ਆਉਣਗੇ। ਆਹ ਹੈਗਾ ਚੀਕੂ, ਚੀਕੂਆਂ ਦਾ ਬੂਟਾ। ਇਹ ਹਜੇ ਛੋਟਾ ਆ ਵਿਚਾਰਾ। ਇੱਕ ਚੀਕੂ ਲੱਗਿਆ ਹੋਇਆ। ਇਹ ਤਾਂ ਮੇਰੇ ਖਾਣ ਜੋਗਾ ਹੀ ਇੱਕ ਲੱਗਿਆ ਹੋਇਆ ਜੀ। ਆਹ ਆਪਣੀ ਪਾਲਕ ਆ, ਪਾਲਕ ਗਈ ਆਪਣੀ ਪੱਕ। ਮੌਸਮ ਦੇ ਹਿਸਾਬ ਨਾਲ ਹੁਣ ਗਰਮੀ ਵਾਲੀਆਂ ਸਬਜ਼ੀਆਂ ਲੱਗਣਗੀਆਂ। ਆਹ ਮੇਥੇ ਨੇ, ਮੇਥੇ ਆਪਾਂ ਇੱਕ ਦਿਨ ਤੋੜ ਕੇ ਰੋਟੀਆਂ 'ਚ ਪਾ ਲਾਂਗੇ। ਥੋੜ੍ਹੀ ਜਿਹੀ ਇਹਦੀ ਆਪਾਂ ਭੁਰਜੀ ਬਣਾ ਲਾਂਗੇ ਆਲੂ ਪਾ ਕੇ। ਜਾਂਦੀ ਵਾਰ ਦੀਆਂ ਹੁਣ ਮੇਥੇ ਨੇ ਤਾਂ। ਆਹ ਇੱਕ ਟਮਾਟਿਆਂ ਦਾ ਬੂਟਾ ਲੱਗਿਆ ਹੋਇਆ। ਆਪਾਂ ਨੇ ਜੀ ਪੰਜ ਛੇ ਮਿਰਚਾਂ ਲੈ ਲਈਆਂ। ਜਿਹੜਾ ਆਪਾਂ ਧਨੀਆ ਤੋੜ ਕੇ ਲਿਆਂਦਾ ਸੀ, ਉਹਨੂੰ ਧੋ ਸਮਾਰ ਕੇ ਕੱਟ ਲਿਆ। ਆਪਾਂ ਨੇ ਦੋ ਪਿਆਜ਼ ਲੈ ਲਏ। ਹੁਣ ਆਪਾਂ ਇਹਦੀ ਬਣਾਵਾਂਗੇ ਚਟਣੀ। ਬਹੁਤ ਹੀ ਸਵਾਦ ਬਣਦੀ ਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਬਾਕੀ ਭੈਣਾਂ ਤਾਂ ਬਣਾਉਂਦੀਆਂ ਹੀ ਰਹਿੰਦੀਆਂ ਨੇ ਪੁਦੀਨੇ ਦੀ, ਤਾਂ ਤੁਸੀਂ ਧਨੀਏ ਦੀ ਅਲੱਗ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੀ ਆ। ਤੇ ਹੁਣ ਆਪਾਂ ਚਟਣੀ ਬਣਾ ਲੈਂਦੇ ਹਾਂ ਕੁੰਡੀ ਸੋਟੇ 'ਚ ਕੁੱਟ ਕੇ, ਫਿਰ ਤੁਹਾਨੂੰ ਆਪਾਂ ਕੁੱਟੀ ਹੋਈ ਚਟਣੀ ਦਿਖਾਵਾਂਗੇ। ਆਪਣੀ ਜੀ ਚਟਣੀ ਬਣ ਕੇ ਰੈਡੀ ਆ। ਇਹਦੇ ਵਿੱਚ ਆਪਾਂ ਨੂਣ ਹੁਣ ਪਾ ਦਿੰਦੇ ਆ। ਨੂਣ ਆਪਾਂ ਕੁੱਟਣ ਲੱਗੇ ਨਹੀਂ ਪਾਉਂਦੇ ਹੈਗੇ, ਨੂਣ ਆਪਾਂ ਬਾਅਦ 'ਚ ਮਿਲਾਉਂਦੇ ਹੁੰਦੇ ਆ ਜਿੰਨੀ ਆਪਾਂ ਨੂੰ ਜ਼ਰੂਰਤ ਆ।
ਇੱਕ ਗੱਲ ਦਾ ਖਿਆਲ ਜ਼ਰੂਰ ਰੱਖਿਆ ਕਰੋ ਜੀ, ਆਪਾਂ ਸਟੀਲ ਦੇ ਭਾਂਡੇ 'ਚ ਜਦੋਂ ਚਟਣੀ ਪਾ ਕੇ ਰੱਖ ਦਿੰਦੇ ਹਾਂ, ਇਹਦਾ ਰੰਗ ਜਾਂਦਾ ਬਦਲ, ਅਤੇ ਆਪਾਂ ਜੇ ਪਲਾਸਟਿਕ ਦੀ ਡੱਬੀ ਵਿੱਚ ਸਟੋਰ ਕਰਕੇ ਰੱਖਦੇ ਹਾਂ ਅਤੇ ਆਪਣੀ ਚਟਣੀ ਉਸ ਉਸ ਤਰ੍ਹਾਂ ਦੀ ਰਹੂਗੀ ਜਿਸ ਤਰ੍ਹਾਂ ਦੀ ਆਪਾਂ ਬਣਾਈ ਆ। ਆਪਣੀ ਜੀ ਚਟਣੀ ਬਣ ਕੇ ਰੈਡੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।